ਦੇਖੋ ਜੀ, ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ, ਜਿਹੜੀ ਨਸ਼ਿਆਂ ਦੇ ਵਿੱਚ ਵੜ ਗਈ ਹੈ, ਉਹਨੂੰ ਆਪਾਂ ਇਸ ਦਲਦਲ ਦੇ ਵਿੱਚੋਂ ਬਾਹਰ ਕੱਢਣਾ ਆ ਕਿ ਸਾਡਾ ਕੋਈ ਨੌਜਵਾਨ ਭਰਾ ਖਰਾਬ ਨਾ ਹੋਵੇ। ਅਸੀਂ ਪੁਲਿਸ ਪ੍ਰਸ਼ਾਸਨ ਦਾ ਸਾਨੂੰ ਸਾਥ ਚਾਹੀਦਾ। ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਚੌਵੀ ਘੰਟੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਜਿੱਥੇ ਵੀ ਨਸ਼ਾ ਸਾਨੂੰ ਅੱਜ ਤੱਕ ਸਾਨੂੰ ਪਤਾ ਲੱਗਾ, ਅਸੀਂ ਕਾਰਵਾਈ ਵੀ ਕਰਾਈ ਹੈ। ਸੁਭਾਸ਼ ਨਗਰ ਚੌਂਕੀ, ਉਸ ਟਾਈਮ ਗੁਰਦਿਆਲ ਸਰ ਹੁੰਦੇ ਸੀ ਇੰਚਾਰਜ ਸਾਹਿਬ, ਅਸੀਂ ਕਈ ਬੰਦੇ ਚੁਕਾਏ ਆ।
ਸਾਡਾ ਇੱਕ ਇਹ ਨਾਅਰਾ ਵਾ ਕਿ ਜਿਹੜੇ ਨਸ਼ੇ ਦੇ ਸੌਦਾਗਰ ਆ, ਵੱਡੇ ਵੱਡੇ ਮਗਰਮੱਛ ਆ, ਸਾਡੇ ਪੰਜਾਬ ਨੂੰ ਖਾ ਰਹੇ ਆ, ਅਸੀਂ ਉਹਨਾਂ ਨੂੰ ਨੱਥ ਪਾਉਣੀ ਚਾਹੁੰਦੇ ਆ। ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਚੱਲਦੇ ਆ ਔਰ ਮੈਂ ਆਪਣੇ ਸਾਰੇ ਪੰਜਾਬ ਵਾਸੀਆਂ ਨੂੰ, Ludhiana ਜ਼ਿਲ੍ਹਾ ਵਾਸੀਆਂ ਨੂੰ ਬੇਨਤੀ ਕਰਦਾ ਕਿ ਇੱਕ ਮੁੱਠ ਹੋ ਕੇ ਚੱਲੋ, ਇਹ ਨਸ਼ੇ ਦਾ ਡਟ ਕੇ ਵਿਰੋਧ ਕਰੋ। ਇਹ ਨਸ਼ੇ ਦਾ ਦਰਿਆ, ਛੇਵਾਂ ਦਰਿਆ ਸਾਡੇ ਪੰਜਾਬ 'ਚ ਚੱਲਣ ਲੱਗ ਗਿਆ। ਇਸ ਦਰਿਆ ਨੂੰ ਆਪਾਂ ਬੰਦ ਕਰਨਾ, ਇਸ ਨੂੰ ਨੱਥ ਪਾਉਣੀ ਆ।
ਸਭ ਨੂੰ ਪਤਾ ਹੈ ਕਿ ਪੰਜਾਬ ਦੇ ਅੰਦਰ ਕਿੰਨੀ ਜ਼ਿਆਦਾ ਜਿਹੜੀ ਨਸ਼ੇ ਦੀ ਅ, ਨਹਿਰਾਂ ਚੱਲ ਰਹੀਆਂ, ਦਰਿਆ ਵਗ ਰਹੇ ਨੇ ਔਰ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਮੀਡੀਆ ਦੇ ਰਾਹੀਂ ਇਹ ਸੁਨੇਹਾ ਦੇਣਾ ਚਾਹਾਂਗੇ ਕਿ ਭਾਈ ਨਸ਼ੇ ਤਿਆਗੋ ਤੇ ਹੁਣ ਤਾਂ ਜਾਗੋ, ਕਿਉਂਕਿ ਬੜੇ ਮਾਵਾਂ ਦੇ ਪੁੱਤ ਆਪਾਂ ਮਰਵਾ ਲਏ ਨੇ, ਬੜਾ ਨੁਕਸਾਨ ਕਰ ਲਿਆ। ਜਿਹੜੇ ਕਰਵਾਉਣ ਵਾਲੇ ਨੇ ਉਹ ਤਾਂ ਕਰੋੜਾਂ ਅਰਬਾਂ ਰੁਪਏ ਲੈ ਕੇ ਪੰਜਾਬ ਚੋਂ, ਦੇਸ਼ ਚੋਂ ਭੱਜ ਜਾਂਦੇ ਨੇ, ਲੇਕਿਨ ਜਿਹੜੀਆਂ ਮਾਵਾਂ ਨੇ, ਪਰਿਵਾਰ ਨੇ, ਉਹ ਰੁਲ ਜਾਂਦੇ ਨੇ।